ਇਹ ਕਲਾਸ ਹੈ ਜੀ Master Cadre Punjabi, ETT cadre paper A, UGC NET, DSSSB Punjabi, TGT and PGT। ਅੱਜ ਆਪਾਂ ਕਰਨ ਜਾ ਰਹੇ ਹਾਂ ਨਿਰੰਜਨ ਤਸਨੀਮ ਨਾਵਲਕਾਰ ਵਜੋਂ। ਉਹਨਾਂ ਦਾ ਜਨਮ 1 ਮਈ 1929 ਨੂੰ ਆਪਣੇ ਨਾਨਕੇ ਘਰ ਤਰਨਤਾਰਨ ਵਿਖੇ ਹੋਇਆ। ਮੌਤ ਹੋਈ ਜੀ 17 ਅਗਸਤ 2019 ਦੇ ਵਿੱਚ। ਪਿਤਾ ਕਰਮ ਸਿੰਘ, ਮਾਤਾ ਸੀਤਾਵੰਤੀ। ਨਿਰੰਜਨ ਤਸਨੀਮ ਦੇ ਉੱਪਰ ਕਿਹੜੇ ਕਿਹਦਾ ਪ੍ਰਭਾਵ ਪਿਆ? ਸਭ ਤੋਂ ਪਹਿਲਾਂ ਹੁੰਦਾ ਜੀ ਈਸ਼ਵਰ ਚਿੱਤਰਕਾਰ, ਜੋ ਕਿ ਨੌਕਰੀ ਦੇ ਸਮੇਂ ਉਹਨਾਂ ਨੂੰ ਸ਼ਿਮਲੇ ਦੇ ਵਿੱਚ ਮਿਲੀ ਸੀ। ਇਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਉਹਨਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਲਿਖਣਾ ਸ਼ੁਰੂ ਕੀਤਾ। ਇਸ ਤੋਂ ਪਹਿਲਾਂ ਉਹ ਉਰਦੂ ਭਾਸ਼ਾ ਦੇ ਵਿੱਚ ਲਿਖਦੇ ਸੀ। ਇੱਕ ਉਹਨਾਂ ਦੇ ਤਾਇਆ ਜੀ ਸੀਗੇ ਪੂਰਨ ਸਿੰਘ, ਤੇ ਇੱਕ ਚਾਚਾ ਜੀ ਦਾ ਪ੍ਰਭਾਵ ਵੀ ਰਿਹਾ। ਉਹਨਾਂ ਦਾ ਨਾਮ ਸੀ ਜੀ ਮਹਿੰਦਰ ਸਿੰਘ ਕੌਸਰ। ਉਹਨਾਂ ਦਾ ਨਾਵਲ ਦੇ ਵਿਸ਼ੇ ਕੀ ਕੀ ਰਹੇ ਨੇ? ਸਾਨੂੰ ਯਥਾਰਥ ਨਾਲ ਸਮਝੌਤਾ ਕਰਕੇ ਜੀਵਨ ਨੂੰ ਖੁਸ਼ੀਆਂ ਭਰਪੂਰ ਬਣਾਉਣਾ ਚਾਹੀਦਾ ਹੈ। ਨਿਰੰਜਨ ਤਸਨੀਮ ਦਾ ਮੰਨਣਾ ਸੀ ਵੀ ਸਾਨੂੰ ਸੱਚ ਨੂੰ ਮੰਨ ਕੇ ਜ਼ਿੰਦਗੀ ਦੇ ਵਿੱਚ ਅੱਗੇ ਖੁਸ਼ੀਆਂ ਭਰਪੂਰ ਬਣਾਉਣਾ ਚਾਹੀਦਾ ਜੀਵਨ। ਤੇ ਉਹ ਕਹਿੰਦੇ ਪਤੀ ਪਤਨੀ ਸੁਖੀ ਜੀਵਨ ਬਤੀਤ ਕਰਨ ਇੱਕ ਕਸੌਟੀ ਮੰਨਦੇ ਸੀ ਵੀ ਪਤੀ ਪਤਨੀ ਸੁਖੀ ਜੀਵਨ ਬਤੀਤ ਕਰਨਾ ਇੱਕ ਕਸੌਟੀ ਹੈ। 35 ਕੁ ਸਾਲ ਦੀ ਉਮਰ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਉਰਦੂ ਰਚਨਾਵਾਂ ਲਿਖਣ ਲੱਗੇ ਉਹ ਜੀ। ਆਪ ਨੇ ਉਰਦੂ ਦੇ ਵਿੱਚ ਸਭ ਤੋਂ ਪਹਿਲਾਂ ਕਹਾਣੀਆਂ ਲਿਖੀਆਂ ਜੀ। 1959 ਉਰਦੂ ਦੇ ਵਿੱਚ ਪਹਿਲਾ ਨਾਵਲ ਲਿਖਿਆ ਸੋਗਵਾਰ। ਉਹਦਾ ਨਾਂ ਕੀ ਸੀ ਜੀ? ਸੋਗਵਾਰ, ਜਿਹੜਾ ਕਿ 1960 ਦੇ ਵਿੱਚ ਪ੍ਰਕਾਸ਼ਿਤ ਹੋਇਆ। ਫਿਰ ਉਰਦੂ ਦੇ ਵਿੱਚ ਹੀ ਦੂਜਾ ਨਾਵਲ ਲਿਖਿਆ 1962 ਦੇ ਵਿੱਚ, ਜਿਹਦਾ ਨਾਂ ਹੈ ਮੋਨਾ ਲੀਜ਼ਾ। ਪੰਜਾਬੀ ਭਾਸ਼ਾ ਵਿੱਚ ਪਹਿਲਾ ਨਾਵਲ ਕਿੰਨੇ ਵਿੱਚ ਲਿਖਿਆ ਜੀ? 1966। ਨਾਵਲ ਦਾ ਨਾਂ ਕੀ ਹੈ? ਪਰਛਾਵੇਂ। ਫਿਰ ਦੂਸਰਾ ਨਾਵਲ ਆ ਜਾਂਦਾ ਜੀ ਕਸਕ, ਜਿਹੜਾ ਕਿ 66 ਜਾਂ 67 ਵਿੱਚ। ਉਹਨਾਂ ਦੀਆਂ ਸਵੈ ਜੀਵਨੀਆਂ ਦੋ ਨੇ ਜੀ। ਇੱਕ ਸਵੈ ਜੀਵਨੀ ਹੈ ਆਈਨੇ ਰੂਬਰੂ, ਕਿੰਨੇ ਚ ਆਈ? 2002 ਦੇ ਵਿੱਚ। ਇੱਕ ਫਿਰ ਉਹਨਾਂ ਦੀ ਸਾਹਿਤਕ ਸਵੈ ਜੀਵਨੀ ਹੈ ਮੇਰਾ ਅਦਬੀ ਸਫ਼ਰ। ਕੀ ਨਾਮ ਹੈ ਜੀ? ਮੇਰਾ ਅਦਬੀ ਸਫ਼ਰ। ਉਹਨਾਂ ਦੇ ਨਾਵਲ ਕਿਹੜੇ ਕਿਹੜੇ ਨੇ ਜੀ? ਸਭ ਤੋਂ ਪਹਿਲਾਂ ਪੰਜਾਬੀ ਦੇ ਵਿੱਚ ਉਹਨਾਂ ਨੇ ਲਿਖਿਆ ਪਰਛਾਵੇਂ 1966 ਦੇ ਵਿੱਚ, ਫਿਰ ਕਸਕ 1967 ਦੇ ਵਿੱਚ, ਤਰੇੜਾਂ ਦੇ ਰੂਪ 1968 ਦੇ ਵਿੱਚ, ਰੇਤ ਛੱਲ 1969 ਦੇ ਵਿੱਚ। ਇਹ ਚਾਰੇ ਇੱਕ ਇੱਕ ਸਾਲ ਬਾਅਦ ਹੀ ਆਏ ਨੇ, ਯਾਦ ਰੱਖਣਾ ਸੌਖਾ ਹੋ ਜਾਂਦਾ ਹੈ।
ਫਿਰ ਆ ਜਾਂਦਾ ਜੀ ਹਨੇਰਾ ਹੋਣ ਤੱਕ 1971 ਦੇ ਵਿੱਚ, ਇੱਕ ਹੋਰ ਨਵਾਂ ਸਾਲ ਕਿੰਨੇ ਚ ਆਇਆ? 1974 ਦੇ ਵਿੱਚ। ਫਿਰ ਆ ਜਾਂਦਾ ਅਜਨਬੀ ਲੋਕ 1980 ਵਿੱਚ, ਯੁਗਾਂ ਤੋਂ ਪਾਰ 1981 ਵਿੱਚ। ਨਿਰੰਜਨ ਤਸਨੀਮ ਨੇ ਇਸ ਵਾਰ ਚਿੱਤਰਕਾਰ ਨੂੰ ਮੁੱਖ ਰੱਖ ਕੇ ਨਾਵਲ ਲਿਖਿਆ ਯੁਗਾਂ ਤੋਂ ਪਾਰ। ਕਿੰਨੇ ਚ ਲਿਖਿਆ ਜੀ? 1981 ਦੇ ਵਿੱਚ। ਫਿਰ ਗਵਾਚੇ ਅਰਥ 1993 ਵਿੱਚ, ਫਿਰ ਤਲਾਸ਼ ਕੋਈ ਸਦੀਵੀ 2000 ਦੇ ਉੱਪਰ। ਪਹਿਲਾ ਨਾਵਲ ਹੈਗਾ ਜੀ ਉਹਨਾਂ ਦਾ ਪਰਛਾਵੇਂ, 1966 ਦੇ ਵਿੱਚ ਆਇਆ, ਜਿਹਦੇ ਵਿੱਚ ਫੈਂਟਸੀ ਵਿਧੀ ਵਰਤੀ ਗਈ ਹੈ। ਦੋ ਪ੍ਰੇਮੀਆਂ ਦੀ ਮੁਲਾਕਾਤ ਦਿਖਾਈ ਗਈ ਹੈ। ਫੈਂਟਸੀ ਵਿਧੀ ਕਾਲਪਨਿਕ ਵਿਧੀ ਤੋਂ ਥੋੜਾ ਜਿਹਾ ਹਟ ਕੇ ਹੁੰਦੀ ਹੈ, ਜਿਹਦੇ ਵਿੱਚ ਕੋਈ ਵਿਸ਼ਰਾਮ ਚਿੰਨ੍ਹ ਨਹੀਂ ਹੁੰਦਾ ਹੈਗਾ। ਵਿਚਾਰ ਜਿਹੜਾ ਇੱਕ ਪਲ ਤੋਂ ਦੂਜੇ ਪਲ ਵਿੱਚ ਕੋਈ ਹੋਰ ਹੋ ਜਾਂਦਾ ਵਿਚਾਰ। ਕੁਛ ਕੁ ਟਾਈਮ ਲਈ ਜਿਹੜੀ ਆਪਣੀ ਅਸਲੀ ਜ਼ਿੰਦਗੀ ਹੈ, ਨਿਰਾਸ਼ਤਾ ਭਰਿਆ ਜੀਵਨ, ਉਹਦੇ ਵਿੱਚ ਦੋ ਚਾਰ ਪਲਾਂ ਲਈ ਅਲੱਗ ਜੀਵਨ ਬਤੀਤ ਕਰਨਾ, ਆਪਣਾ ਆਨੰਦ ਮਾਣਨਾ, ਇਹ ਫੈਂਟਸੀ ਵਿਧੀ ਦਾ ਸੰਕਲਪ ਦੇ ਵਿੱਚ ਆਉਂਦਾ ਹੈ। ਇਹਦੇ ਵਿੱਚ ਪਾਤਰ ਹੁੰਦੀ ਹੈ ਰਾਮਿੰਦਰ। ਰਾਮਿੰਦਰ ਨਾਂ ਦਾ ਪਾਤਰ ਹੁੰਦਾ ਜਿਹਦਾ ਆਦਰਸ਼ਵਾਦੀ ਪਿਆਰ ਹੁੰਦਾ ਹੈ ਜਸਵੀਰ ਨੂੰ। ਤੇ ਉਹਦੇ ਵਿੱਚ ਜਿਹੜਾ ਰਮਿੰਦਰ ਹੈ, ਪਿਆਰ ਸੰਕਲਪ ਨੂੰ ਪੂਰਾ ਕਰਨ ਲਈ ਵਿਆਹ ਨੂੰ ਜ਼ਰੂਰੀ ਨਹੀਂ ਸਮਝਦਾ। ਜਦੋਂ ਜਸਵੀਰ ਦਾ ਵਿਆਹ ਕਿਸੇ ਹੋਰ ਨਾਲ ਹੋ ਜਾਂਦਾ ਹੈ, ਤਾਂ ਬਾਅਦ ਦੇ ਵਿੱਚ ਉਹਦੇ ਮਨ ਵਿੱਚ ਕਬਜ਼ੇ ਦੀ ਭਾਵਨਾ ਪੈਦਾ ਹੋ ਜਾਂਦੀ ਹੈ ਜੀ ਰਮਿੰਦਰ ਦੇ ਵਿੱਚ। ਫਿਰ ਉਹੀ ਉਸਦੇ ਵਿਚਾਰਾਂ ਵਿੱਚ ਸਵੈ ਵਿਰੋਧ ਦੀ ਸਿਰਜਣਾ ਬਣਦੀ ਹੈ, ਜੋ ਕਿ ਆਤਮਿਕ ਅਤ੍ਰਿਪਤੀ ਹੁੰਦੀ ਹੈ ਉਹਦੀ, ਰਮਿੰਦਰ ਦੀ। ਤੇ ਫਿਰ ਦੂਜਾ ਨਾਵਲ ਆ ਜਾਂਦਾ ਹੈ ਕਸਕ, 1966 ਜਾਂ 67 ਦੇ ਵਿੱਚ ਆਇਆ। ਇਹ ਸੋਗਵਾਰ ਨਾਵਲ ਤੇ ਆਧਾਰਿਤ ਹੈ। ਜਿਹੜਾ ਉਰਦੂ ਦੇ ਵਿੱਚ ਪਹਿਲਾ ਨਾਵਲ ਲਿਖਿਆ ਸੀ ਸੋਗਵਾਰ, ਉਹਦੇ ਤੇ ਆਧਾਰਿਤ ਥੋੜਾ ਜਿਹਾ ਵਧਾ ਕੇ ਲਿਖਿਆ ਗਿਆ ਨਾਵਲ ਹੈ ਜੀ ਕਸਕ, ਜਿਹੜਾ ਕਿ ਕਸਕ 1966-67 ਦੇ ਵਿੱਚ ਆਇਆ। ਪੰਜਾਬੀ ਚ ਸਿਰਲੇਖ ਹੇਠ ਕਰਤਾ ਜੀ ਕਸਕ ਨਾਮ, ਥੋੜਾ ਜਿਹਾ ਵਧਾਤਾ। ਤੇ ਉਰਦੂ ਦੇ ਕਿਹੜੇ ਨਾਵਲ ਤੇ ਆਧਾਰਿਤ ਹੈ? ਪਹਿਲਾ ਨਾਵਲ ਸੀ ਜਿਹੜਾ ਸੋਗਵਾਰ ਤੇ। ਇਹਦੇ ਵਿੱਚ ਪਾਤਰ ਹੁੰਦੀ ਹੈ ਰਮਾ ਤੇ ਉਹਦਾ ਪਤੀ ਹੁੰਦਾ ਹੈ ਰਣਧੀਰ, ਜਿਨ੍ਹਾਂ ਦਾ ਕੀ ਰਿਸ਼ਤਾ ਜਿਸਮੀ ਭਰਿਆ ਖੋਖਲਾ ਰਿਸ਼ਤਾ ਹੁੰਦਾ ਹੈ। ਰਮਾ ਜਿਹੜਾ ਆਦਰਸ਼ ਪਿਆਰ ਦੀ ਖੋਜ ਲਈ ਪਹਿਲਾਂ ਤਾਂ ਆਪਣੀ ਸਹੇਲੀ ਦਾ ਜਿਹੜਾ ਪਤੀ ਹੁੰਦਾ ਹੈ ਪ੍ਰੋਫੈਸਰ ਨਰੇਸ਼, ਤੇ ਫਿਰ ਇੱਕ ਹੋਰ ਹੁੰਦਾ ਹੈਗਾ ਰਣਧੀਰ ਦਾ ਦੋਸਤ ਹੁੰਦਾ ਰਾਜਨ, ਰਾਜਨ ਨਾਲ ਆਪਣਾ ਜਿਨਸੀ ਪਿਆਰ ਭਰਿਆ ਰਿਸ਼ਤਾ ਬਣਾਉਂਦੀ ਹੈ। ਪਰ ਉਹਦੇ ਵਿੱਚ ਜਿਹੜਾ ਆਦਰਸ਼ ਪਿਆਰ ਦੀ ਖੋਜ ਵਾਲਾ ਕਨਸੈਪਟ ਸੀ ਵੀ ਮੈਨੂੰ ਆਦਰਸ਼ ਪਿਆਰ ਚਾਹੀਦਾ, ਉਹ ਪੂਰਾ ਨਹੀਂ ਹੁੰਦਾ। ਉਹ ਖੋਖਲੇਪਨ ਨੂੰ ਦਿਖਾਇਆ ਗਿਆ ਇੱਕ ਪਤੀ ਤੇ ਪਤਨੀ ਦੇ ਜਿਨਸੀ ਭਰੇ ਰਿਸ਼ਤੇ ਦੇ ਰਾਹੀਂ। ਫਿਰ ਆ ਜਾਂਦਾ ਜੀ ਤਰੇੜਾਂ ਦੇ ਰੂਪ, ਕਿੰਨੇ ਵਿੱਚ ਆਇਆ? 1968 ਦੇ ਵਿੱਚ।
ਇਹਦੇ ਵਿੱਚ ਪਾਤਰ ਹੁੰਦਾ ਹੈ ਜੀ ਕਾਂਤਾ ਗਰੋਵਰ ਤੇ ਉਹਦੀ ਬੇਟੀ ਸਿੰਮੀ ਹੁੰਦੀਆਂ ਨੇ ਜੀ। ਇਹਦੇ ਵਿੱਚ ਮੁੱਖ ਪਾਤਰ ਹੁੰਦੀ ਹੈ ਕਾਂਤਾ ਗਰੋਵਰ, ਜਿਹਦਾ ਕੀ ਅਧੂਰੇ ਰਹਿ ਗਏ ਪਿਆਰ ਦੇ ਦੁੱਖ ਦੇ ਸੰਤਾਪ ਨੂੰ ਹੰਢਾ ਰਹੀ ਹੁੰਦੀ ਹੈ। ਉਹ ਆਪਣਾ ਪਿਆਰ ਆਪਣੀ ਬੇਟੀ ਸਿੰਮੀ ਦੇ ਰਾਹੀਂ ਵੀ ਮੈਂ ਆਪਣੀ ਬੇਟੀ ਨੂੰ ਜੋ ਵੀ ਇਹਦਾ ਪਿਆਰ ਹੋਊਗਾ ਮੈਂ ਉਹਦੇ ਨਾਲ ਮਿਲਾਉਂਗੀ। ਪਰ ਜਦੋਂ ਉਹਨੂੰ ਪਤਾ ਲੱਗਦਾ ਕਿ ਇਹਦੀ ਬੇਟੀ ਸਿੰਮੀ ਹੈ, ਇੱਕ ਹੀ ਸਮੇਂ ਤੇ ਇੱਕ ਵਿਆਹ, ਇੱਕ ਅਲੱਗ, ਉਸ ਤੋਂ ਬਾਅਦ ਵੀ ਇੱਕ ਅਲੱਗ ਮੁੰਡੇ ਨਾਲ ਆਪਣਾ ਜਿਨਸੀ ਸੰਬੰਧ ਰੱਖ ਰਹੀ ਹੈ, ਤਾਂ ਉਹਦਾ ਜਿਹੜਾ ਸੁਪਨਾ ਹੁੰਦਾ ਉਹ ਅਧੂਰਾ ਰਹਿ ਜਾਂਦਾ ਹੈ, ਜੋ ਕਿ ਉਹ ਆਪਦੇ ਸੰਤਾਪ ਪਿਆਰ ਅਧੂਰੇ ਪਿਆਰ ਨੂੰ ਰਹਿ ਰਹੇ ਹੁੰਦੇ ਨੂੰ ਪੂਰਾ ਕਰਨਾ ਚਾਹੁੰਦੀ ਹੁੰਦੀ ਹੈਗੀ ਆਪਣੀ ਧੀ ਦੇ ਰਾਹੀਂ। ਫਿਰ ਉਹਨੂੰ ਜਦੋਂ ਪਤਾ ਲੱਗਦਾ ਵੀ ਇਹਦੀ ਬੇਟੀ ਹੈ ਜਿਹੜੀ, ਉਹਦੀ ਇੱਕ ਅਲੱਗ ਪਤੀ ਹੁੰਦਾ, ਇੱਕੋ ਟਾਈਮ ਤੇ ਉਹਦਾ ਪਤੀ ਵੀ ਹੁੰਦਾ, ਇੱਕ ਅਲੱਗ ਦੋਸਤ, ਯਾਨੀ ਕਿ ਅੱਜ ਕੱਲ੍ਹ ਦੀ ਭਾਸ਼ਾ 'ਚ BF ਕਹਿ ਦਿੱਤਾ ਜਾਂਦਾ, ਉਹ ਵੀ ਹੁੰਦਾ ਜੀ ਅਲੱਗ ਤੋਂ। ਫਿਰ ਆ ਜਾਂਦਾ ਹੈ ਰੇਤ ਛਲ। ਇਹਦੇ ਵਿੱਚ ਮੱਧ ਸ਼੍ਰੇਣੀ ਤੇ ਉੱਚ ਸ਼੍ਰੇਣੀ ਦਾ ਵਿਰੋਧ ਹੈ ਜੀ। ਇਹਦੇ ਵਿੱਚ ਦੋ ਵਿਧੀਆਂ ਵਰਤੀਆਂ ਗਈਆਂ ਨੇ, ਟਾਈਮ ਮੋਂਟਾਜ ਤੇ ਸਪੇਸ ਮੋਂਟਾਜ ਵਿਧੀਆਂ। ਇਹ ਜਿਹੜਾ ਉਰਦੂ ਦਾ ਸੈਕਿੰਡ ਨਾਵਲ ਸੀਗਾ, ਮੋਨਾਲੀਜ਼ਾ ਤੇ ਆਧਾਰਿਤ ਹੈ। ਜਿਹਦੇ ਵਿੱਚ ਪਾਤਰ ਹੁੰਦਾ ਜੀ ਦਲਜੀਤ, ਜਿਹੜਾ ਕਿ ਪਹਿਲਾਂ ਤਾਂ ਰੋਸ਼ੀ ਤੇ ਫਿਰ ਅੰਮ੍ਰਿਤਾ ਦੋਵਾਂ ਪ੍ਰੇਮਿਕਾਵਾਂ ਨੂੰ ਪ੍ਰਾਪਤ ਕਰਨ ਵਿੱਚ ਅਸਫਲ ਰਹਿ ਜਾਂਦਾ ਹੈ। ਕਿਹੜਾ ਜੀ? ਦਲਜੀਤ ਨਾਂ ਦਾ ਪਾਤਰ। ਇਹਦੇ ਵਿੱਚ ਬਸ ਮੱਧ ਸ਼੍ਰੇਣੀ ਤੇ ਉੱਚ ਸ਼੍ਰੇਣੀ ਦਾ ਵਿਰੋਧ ਕਰਦੇ ਹੋਏ ਦਿਖਾਇਆ ਗਿਆ ਦਲਜੀਤ ਨੂੰ। ਫਿਰ ਆ ਜਾਂਦਾ ਹੈ ਹਨੇਰਾ ਹੋਣ ਤੱਕ 1971 ਦੇ ਵਿੱਚ। ਕਾਮ ਵਾਸਨਾ ਦੀ ਪੇਸ਼ਕਾਰੀ ਕੀਤੀ ਗਈ ਹੈ। ਫਰਾਇਡ ਦੇ ਸੰਕਲਪ ਇਲੈਕਟਰਾ ਕੰਪਲੈਕਸ ਤੇ ਇੱਕ ਇੰਡੀਕਾ ਕੰਪਲੈਕਸ ਹੁੰਦੇ ਆ ਜਿਹੜੇ ਕਿ ਉਲਟ ਜੈਂਡਰ ਦੇ ਪ੍ਰਤੀ ਅਟਰੈਕਸ਼ਨ ਨੂੰ ਦਿਖਾਉਂਦੇ ਆ। ਫਾਦਰ ਐਂਡ ਡਾਟਰ ਤੇ ਮਦਰ ਐਂਡ ਸਨ ਦਾ ਉਲਟ ਜੈਂਡਰ ਪ੍ਰਤੀ ਜਿਹੜਾ ਪਿਆਰ ਹੈ, ਖਿੱਚ ਹੈ, ਉਹਨੂੰ ਦਿਖਾਉਂਦੇ ਆ ਜੀ। ਫਰਾਇਡ ਦੇ ਸੰਕਲਪ ਦੇ ਉੱਤੇ ਆਧਾਰਿਤ ਨੇ ਇਹ ਨਾਵਲ। ਇਹਦੇ ਵਿੱਚ ਪਾਤਰ ਹੁੰਦਾ ਹੈ ਨਰਿੰਦਰ, ਜਿਹੜਾ ਕਿ ਮੱਧ ਸ਼੍ਰੇਣੀ ਨਾਲ ਸੰਬੰਧਿਤ ਹੁੰਦਾ ਹੈ। ਉੱਚ ਸ਼੍ਰੇਣੀ ਵਿੱਚ ਜਾਣ ਲਈ ਪਹਿਲਾਂ ਤਾਂ ਉਹ ਮਿਸਿਸ ਕੈਨਥ ਨਾਲ ਸੰਬੰਧ ਬਣਾਉਂਦਾ ਹੈ, ਫਿਰ ਉਹਦੀ ਬੇਟੀ ਹੈ ਜਿਹੜੀ ਡੋਲੀ ਨਾਲ ਵੀ ਸੰਬੰਧ ਬਣਾਉਂਦਾ ਹੈ। ਉਹ ਇਸ ਵਿੱਚ ਇੰਨਾ ਕੁ ਜ਼ਿਆਦਾ ਫਸ ਜਾਂਦਾ ਕਿ ਇਹਦੇ ਵਿੱਚ ਬਾਹਰ ਵੀ ਨਿਕਲ ਪਾਉਂਦਾ। ਐਂਡ ਤੇ ਜਾ ਕੇ ਉਹਦਾ ਨਰਵਸ ਬ੍ਰੇਕਡਾਊਨ ਹੋ ਜਾਂਦਾ ਹੈ ਨਰਿੰਦਰ ਨਾਂ ਦੇ ਪਾਤਰ ਦਾ। ਇਹਦੇ ਵਿੱਚ ਕਾਮ ਸੰਬੰਧਾਂ ਦੀ ਪੇਸ਼ਕਾਰੀ ਨੂੰ ਸਹਿਜ ਲੋੜ ਤੋਂ ਅਪਰਾਧ ਵਿੱਚ ਬਦਲਦੇ ਹੋਏ ਦਿਖਾਇਆ ਗਿਆ ਗਾ। ਫਿਰ ਆ ਜਾਂਦਾ ਇੱਕ ਹੋਰ ਨਵਾਂ ਸਾਲ, 1974 ਦੇ ਵਿੱਚ ਆਇਆ।
ਇਹਦੇ ਵਿੱਚ ਬੰਤਾ ਨਾਂ ਦਾ ਪਾਤਰ ਹੁੰਦਾ ਹੈ, ਜਿਹੜਾ ਕਿ ਰਿਕਸ਼ਾ ਚਾਲਕ ਹੁੰਦਾ ਹੈ, ਕੰਮ ਹੀ ਪੂਜਾ ਮੰਨਦਾ ਹੈ। ਕੰਮ ਤੇ ਕਹਿੰਦਾ ਮੁਸੀਬਤਾਂ ਵਿੱਚ ਹੌਸਲਾ ਨਾ ਛੱਡਣ ਵਾਲਾ ਬੰਦਾ ਪਾਤਰ ਹੈ ਜੀ ਬੰਤਾ ਸਿੰਘ। ਫਿਰ ਅਗਲਾ ਨਾਵਲ ਆ ਜਾਂਦਾ ਹੈ ਜਦੋਂ ਸਵੇਰ ਹੋਈ। ਇਹ ਨਾਵਲ ਦੇਸ਼ ਵੰਡ ਦੇ ਨਾਲ ਸੰਬੰਧਿਤ ਨਾਵਲ ਹੈ, ਜਿਹਦੇ ਵਿੱਚ ਸਿਆਸਤਦਾਨਾਂ ਦੀਆਂ ਚਾਲਾਂ, ਇਹਦੇ ਵਿੱਚ ਦੇਸ਼ ਵੰਡ ਦੇ ਜਿਹੜਾ ਸਭ ਤੋਂ ਜ਼ਿਆਦਾ ਸੈਂਟਰ ਦੇ ਵਿੱਚ ਰੱਖਿਆ ਗਿਆ, ਅੰਮ੍ਰਿਤਸਰ ਨੂੰ ਰੱਖਿਆ ਗਿਆ, ਵੀ ਕਿਸ ਤਰ੍ਹਾਂ ਪਹਿਲਾਂ ਜਿਹੜਾ ਸਿੱਖ, ਹਿੰਦੂ, ਮੁਸਲਿਮ ਸਾਰੇ ਇਕੱਠੇ ਰਹਿੰਦੇ ਸੀ ਤੇ ਬਾਅਦ ਦੇ ਵਿੱਚ ਜਦੋਂ ਇਹ ਸਿਆਸਤਦਾਨਾਂ ਨੇ, ਫਿਰਕਾਪ੍ਰਸਤੀ ਨੇ ਉਹਨਾਂ ਵਿੱਚ ਫਰਕ ਪਵਾ ਦਿੱਤਾ, ਤਾਂ ਕਿਵੇਂ ਉਹਨਾਂ ਦੇ ਵਿੱਚ ਪੁਆੜੇ ਪਏ, ਲੜਾਈਆਂ ਹੋਈਆਂ, ਜਿਹੜਾ ਪਿਆਰ ਸੀਗਾ ਨਫ਼ਰਤ ਦੇ ਵਿੱਚ ਬਦਲਿਆ, ਉਹ ਸਭ ਕੁਝ ਇਸ ਨਾਵਲ ਦੇ ਵਿੱਚ ਦਿਖਾਇਆ ਗਿਆ ਗਾ। ਇਹਦੇ ਵਿੱਚ ਕਤਲੋ ਗਾਰਤ ਨੂੰ ਘੱਟ, ਕਤਲੋ ਗਾਰਤ ਦੇ ਬਾਅਦ ਜਿਹੜਾ ਉਹ ਤੋਂ ਬਾਅਦ ਜਿਹੜੀਆਂ ਦਿੱਕਤਾਂ ਆਈਆਂ, ਉਹਨਾਂ ਦਾ ਜ਼ਿਆਦਾ ਬਿਆਨ ਕੀਤਾ ਗਿਆ। ਫਿਰ ਆ ਜਾਂਦਾ ਯੁੱਗਾਂ ਤੋਂ ਪਾਰ 1981 ਦੇ ਵਿੱਚ। ਇਹ ਨਾਵਲ ਈਸ਼ਵਰ ਚਿੱਤਰਕਾਰ ਬਾਰੇ ਹੈ ਜੀ। ਇਹਦੇ ਵਿੱਚ ਪਾਤਰ ਲਿਆ ਗਿਆ ਹਰਮੀਤ ਦਾ। ਇੱਕ ਚਿੱਤਰਕਾਰ ਦਾ ਗਰੀਬ ਹੋਣਾ, ਚੁਣੌਤੀਆਂ ਨੂੰ ਪੂਰਾ ਕਰਨਾ, ਇਹ ਸਭ ਚੀਜ਼ਾਂ ਨੂੰ ਮਿਲ ਕੇ ਜਿਹੜਾ ਦੁਖਾਂਤ ਪੈਦਾ ਹੁੰਦਾ ਹੈ, ਉਹਦੇ ਵਿੱਚੋਂ ਉਪਜ ਹੁੰਦੀ ਹੈ ਚਿੱਤਰਕਾਰ ਬਣਨ ਦੀ ਜਿਹੜੀ ਲੱਲਣ ਹੁੰਦੀ ਹੈ। ਈਸ਼ਵਰ ਚਿੱਤਰਕਾਰ ਬਾਰੇ ਇਹ ਨਾਵਲ ਉਹਨੂੰ ਹੈ ਮੁੱਖ ਰੱਖ ਕੇ ਲਿਖਿਆ ਹੋਇਆ। ਫਿਰ ਆ ਜਾਂਦਾ ਗਵਾਚੇ ਅਰਥ, 1993 ਦੇ ਵਿੱਚ ਲਿਖਿਆ ਨਾਵਲ ਹੈ। ਇਹਨੂੰ ਸਾਹਿਤ ਅਕਾਦਮੀ ਮਿਲਿਆ ਜੀ 1999 ਦੇ ਵਿੱਚ। ਇਹ ਸੈਕਿੰਡ ਹੀ ਸੀਕੁਐਂਸ ਹੈ ਜੀ ਜਦੋਂ ਸਵੇਰ ਹੋਈ ਨਾਵਲ ਦਾ। 1984 ਦੇ ਦੰਗਿਆਂ ਤੋਂ ਬਾਅਦ ਦੀ ਗੱਲਬਾਤ ਇਹਦੇ ਵਿੱਚ ਕੀਤੀ ਗਈ। ਫਿਰ ਆ ਜਾਂਦਾ ਤਲਾਸ਼ ਕੋਈ ਸਦੀਵੀ 2000 ਦੇ ਵਿੱਚ। ਮਨੁੱਖ ਦੀ ਸੋਚ ਵਿੱਚ ਆ ਰਹੀ ਤਬਦੀਲੀ ਦਾ ਜ਼ਿਕਰ ਹੈ। ਮਨੁੱਖ ਦੀ ਸੋਚ ਕਰਕੇ ਜਿਹੜੇ ਰਿਸ਼ਤਿਆਂ ਵਿੱਚ ਤਰੇੜਾਂ ਆ ਰਹੀਆਂ ਨੇ, ਮਨੁੱਖ ਕਿੰਨਾ ਜ਼ਿਆਦਾ ਬਦਲ ਗਿਆ, ਉਹਦੇ ਬਾਰੇ ਗੱਲ ਕੀਤੀ ਗਈ ਹੈ। ਪਾਤਰ ਹੈ ਜੀ ਪ੍ਰੋਫੈਸਰ ਰਵਿੰਦਰ ਸਿੰਘ ਇਹਦੇ ਵਿੱਚ। ਤੇ ਫਿਰ ਉਹਨਾਂ ਦੀ ਕਹਾਣੀ ਸੰਗ੍ਰਹਿ ਹੈ ਜੀ ਲੇਖਾ ਜੋਖਾ, ਕਿੰਨੇ ਵਿੱਚ ਆਇਆ? 2007 ਦੇ ਵਿੱਚ। ਫਿਰ ਇੱਕ ਹੋਰ ਹੈਗਾ 16 ਸਿੰਗਾਰ। ਉਹਨਾਂ ਨੂੰ ਜਿਹੜੇ ਮਹੱਤਵਪੂਰਨ ਅਵਾਰਡ ਮਿਲਿਆ, 1993 ਦੇ ਵਿੱਚ ਮਿਲਿਆ ਜੀ ਕਰਤਾਰ ਸਿੰਘ ਧਾਲੀਵਾਲ ਅਵਾਰਡ, ਪੰਜਾਬ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ। ਫਿਰ ਆ ਜਾਂਦਾ ਹਸਰਤ ਯਾਦਗਾਰੀ ਪੁਰਸਕਾਰ, ਕਿੰਨੇ ਵਿੱਚ ਮਿਲਿਆ? 2003 ਦੇ ਵਿੱਚ। ਫਿਰ ਇੱਕ ਆ ਜਾਂਦਾ ਪੰਜਾਬੀ ਸਾਹਿਤ ਰਤਨ ਦਾ ਸਨਮਾਨ, ਕਿੰਨੇ ਵਿੱਚ ਮਿਲਿਆ? 2015 ਵਿੱਚ। ਤੇ ਇੱਕ ਸਾਹਿਤ ਅਕਾਦਮੀ ਅਵਾਰਡ ਆਪਾਂ ਪੜ੍ਹ ਹੀ ਚੁੱਕੇ ਹਾਂ, 1999 ਦੇ ਵਿੱਚ ਮਿਲਿਆ।